ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। Lakha Sidhana ਨੂੰ ਲੱਗਿਆ ਵੱਡਾ ਝਟਕਾ, ਕਿਉਂਕਿ Lakha Sidhana ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਦੇ ਖਿਲਾਫ ਅਤੇ ਉਹਨਾਂ ਦੇ ਪਰਦੇ ਜਿਹੜੇ ਬੇਨਕਾਬ ਕਰਦੇ ਰਹਿੰਦੇ ਨੇ। ਇੱਧਰ ਕਹਿੰਦੇ ਨੇ ਕਿ Lakha Sidhana ਤੇ ਵੱਡੀ ਕਾਰਵਾਈ ਹੋ ਗਈ ਹੈ। ਪਹਿਲਾਂ ਆਪਾਂ ਲੱਖਾ ਸਿਧਾਣੇ ਦੀ ਗੱਲਬਾਤ ਸੁਣਦੇ ਹਾਂ, ਕਿਸ ਤਰ੍ਹਾਂ ਉਹਦੇ ਨਾਲ ਇਹ ਹਾਦਸਾ ਵਾਪਰਿਆ।
ਇਸ ਵੇਲੇ ਤੇ ਅਸੀਂ ਪਟਿਆਲਿਓਂ ਆ ਰਹੇ ਸੀਗੇ, ਰਾਹ ਦੇ ਵਿੱਚ ਸਾਨੂੰ ਗੱਡੀ ਦੇ ਵਿੱਚ ਗੱਡੀ ਮਾਰ ਕੇ ਤੇ ਗਾਲਾਂ ਕੱਢ ਕੇ ਗੱਡੀ ਭੱਜੀ ਆ। ਅਸੀਂ ਉਹ ਗੱਡੀ ਦਾ ਮਗਰਾ ਕੀਤਾ, ਉਹ ਗੱਡੀ ਚਲੀ ਗਈ ਆ ਸੀਆਈ ਦੇ ਵਿੱਚ ਆ। ਲੈ ਉਹਨਾਂ ਆਪਣੇ ਹੰਡਿਆਏ ਚਲੇ ਗਏ ਚੌਂਕੀ 'ਚ। ਕਹਿੰਦੇ ਅਸੀਂ ਪੁਲਿਸ ਮੁਲਾਜ਼ਮ ਆ। ਮੈਂ ਕਿਹਾ ਚਲੋ ਅੰਦਰ ਚੱਲ ਵੜਦੇ ਆ। ਥੋੜੀ ਦਾਰੂ ਪੀਤੀ ਹੋਈ, ਡੱਕੇ ਹੋਏ ਦਾਰੂ ਦੇ ਦੋਨੇ। ਅੰਦਰ ਗਏ ਤਾਂ ਬਾਈ ਸਾਡੇ ਗਾਹਾਂ ਗਿਆ ਤੋਂ ਅੰਦਰ ਪੁਲਿਸ ਮੁਲਾਜ਼ਮ ਬਲਵਿੰਦਰ ਸਿੰਘ ਤੇ ਹੋਰ ਵਗੈਰਾ ਜਾਂ ਸੁਖਬੀਰ ਸਿੰਘ ਦੀ ਦਾਰੂ ਪੀਤੀ ਸੀ ਤੇ ਪੁਲਿਸ ਮੁਲਾਜ਼ਮ ਸਾਰੇ ਸਾਡੇ ਗਲ ਪੈ ਗਏ। ਆਹ ਆਹ ਹਾਲਾਤ ਹੈ ਇੱਕ ਇੱਕ ਆਮ ਬੰਦੇ ਨਾਲ ਇਹ ਕੀ ਆ। ਹਾਂਜੀ ਬਈ। ਨਾਲ ਮੇਰੇ ਸਿਕਿਉਰਿਟੀ ਵਾਲੇ ਤੋਂ ਇਹਨਾਂ ਨੂੰ ਵੀ ਧੱਕੇ ਮਾਰੇ ਗਏ ਆ। ਇੱਥੇ ਕੋਈ ਹੈ ਬੰਦਾ ਸੁਰੱਖਿਅਤ ਬੰਦਾ ਦੱਸੋ? ਆਹ ਧੱਕੇਸ਼ਾਹੀ, ਆਹ ਗੁੰਡਾਗਰਦੀ, ਆਹ ਰਾਜ ਆ। ਕਿਤੇ ਪੁਲਿਸ ਜਾ ਕੇ ਪੁਲਿਸ ਰਾਜਸਥਾਨ ਦੇ ਵਿੱਚ ਬੰਦੇ ਮਾਰ ਦਿੰਦੀ ਆ ਕੁੱਟ ਮਾਰ ਕੇ ਕਰੰਟ ਲਾ ਕੇ। ਕਿਤੇ ਹੁਣ ਆਹ ਤੁਹਾਨੂੰ ਤਪੇ ਜਾਂਦੇ ਫਿਰ ਘੇਰ ਲਿਆ। ਪਤਾ ਨਹੀਂ ਕਿਹੜਾ ਕੀ ਇਹ ਕਹਾਣੀ ਬਣਾਉਣਗੇ ਵੀ ਇਹਨਾਂ ਨੇ ਆ ਕੇ ਥਾਣੇ ਐਂ ਕਰਤਾ ਜੀ, ਐਂ ਕਰਤਾ ਜੀ। ਬੰਦੇ ਸਾਨੂੰ ਗਾਲਾਂ ਕੱਢ ਕੇ ਭੱਜੇ ਆ। ਮੈਂ ਕਿਹਾ ਤੁਸੀਂ ਗੱਡੀ ਲਾਈ ਆ, ਗਾਲਾਂ ਕੱਢ ਕੇ ਗੱਡੀ 'ਚ ਗੱਡੀ ਮਾਰ ਕੇ ਭੱਜੇ। ਉਹਨੇ ਚੌਂਕੀ 'ਚ ਲਾਈ ਆ ਗੱਡੀ ਆਪਣੇ ਹੰਡਿਆਏ। ਉੱਥੇ ਚੌਂਕੀ 'ਚ ਕਹਿੰਦੇ ਮੁਲਾਜ਼ਮਾਂ ਮੈਂ ਚਲੋ ਅਸੀਂ ਦਰਖਾਸਤ ਲਿਖਾਉਣੇ ਆ। ਅਸੀਂ ਐਸਐਸਪੀ ਦੇ ਧਿਆਨ 'ਚ ਬਰਨਾਲੇ ਦੇ, ਐਸਪੀ ਡੀ ਬਰਨਾਲੇ ਦੇ, ਡੀਐਸਪੀ ਦੇ, ਸੀਐਮ ਸਭ ਧਿਆਨ 'ਚ ਲਿਆ ਤੁਹਾਡੇ ਮੁਲਾਜ਼ਮਾਂ ਨੇ ਸਾਡੇ ਨਾਲ ਆਹ ਕੀਤਾ। ਆਹ ਦੇਖੋ, ਇੱਥੇ ਕੋਈ ਬੰਦਾ ਤੁਸੀਂ ਲੱਗਦਾ ਵੀ ਆਮ ਬੰਦਾ ਇੱਥੇ ਸੜਕ ਤੇ ਲੰਘਦਾ ਸੁਰੱਖਿਅਤ?
Lakha Sidhana ਦੀ ਗੱਡੀ ਦੇ ਵਿੱਚ ਗੱਡੀ ਮਾਰੀ ਗਈ ਪੰਜਾਬ ਪੁਲਿਸ ਵਾਲਿਆਂ ਵੱਲੋਂ। ਉਸ ਤੋਂ ਬਾਅਦ ਗਾਲਾਂ ਕੱਢੀਆਂ ਗਈਆਂ। ਗਾਲਾਂ ਕੱਢਣ ਤੋਂ ਬਾਅਦ ਜਦੋਂ ਰਪਟ ਲਿਖਾਣ Lakha Sidhana ਥਾਣੇ ਦੇ ਵਿੱਚ ਗਏ, ਹਲਕਾ ਬਰਨਾਲੇ ਦੀ ਥਾਣੇ ਦੀ ਗੱਲ ਦੱਸੀ ਜਾ ਰਹੀ ਹੈ, ਤੇ ਬਾਅਦ ਵਿੱਚ Lakha Sidhana ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਉਸ ਦੇ ਦੋ ਤਿੰਨ ਸਾਥੀ ਵੀ ਉਸ ਦੇ ਨਾਲ ਸੀ। ਯਾਨੀ ਕਿ ਲਾਅ ਐਂਡ ਆਰਡਰ ਨੂੰ ਲੈ ਕੇ ਜਿਹੜੇ ਲੋਕ ਬੋਲਦੇ ਨੇ, ਉਹਨਾਂ ਖਿਲਾਫ ਵੱਡੀ ਕਾਰਵਾਈ ਹੁੰਦੀ ਹੈ ਇਹ ਪੰਜਾਬ ਸਰਕਾਰ ਅਤੇ ਪੁਲਿਸ ਮੁਲਾਜ਼ਮਾਂ ਵੱਲੋਂ। Lakha Sidhana ਜਿਵੇਂ ਦੱਸ ਰਿਹਾ ਹੈ ਕਿ ਇਹਨਾਂ ਵੱਲੋਂ ਸਾਡੇ ਉੱਤੇ ਹੁਣ ਇਲਜ਼- ਨਜਾਇਜ਼ ਇਲਜ਼ਾਮ ਵੀ ਲਗਾਏ ਜਾਣਗੇ, ਸਾਨੂੰ ਇਹ ਦੋਸ਼ੀ ਵੀ ਬਣਾਉਣਗੇ, ਸਾਡੇ ਉੱਤੇ ਵੱਡੀ ਕਾਰਵਾਈ ਵੀ ਕਰਨਗੇ। ਹਾਲਾਂਕਿ ਇਹਨਾਂ ਨੇ ਗੱਡੀ ਵਿੱਚ ਗੱਡੀ ਮਾਰ ਕੇ ਸਾਨੂੰ ਗਾਲਾਂ ਕੱਢ ਕੇ ਭੱਜ ਗਏ ਨੇ ਤੇ ਜਦੋਂ ਅਸੀਂ ਥਾਣੇ ਗਏ, ਇਹ ਜਿਨ੍ਹਾਂ ਨੇ ਸਾਨੂੰ ਗਾਲਾਂ ਕੱਢੀਆਂ ਉਹ ਪੂਰੀ ਤਰ੍ਹਾਂ ਸ਼ਰਾਬ ਦੇ ਨਾਲ ਰੱਜੇ ਹੋਏ ਸੀ।
ਦੇਖੋ ਵੀ ਉਹਨਾਂ ਨੇ ਕਿਹਾ ਕਿ ਜੇਕਰ ਸਾਡੇ ਸਮਾਜ ਸੇਵੀਆਂ ਦਾ ਅਜਿਹਾ ਹਾਲ ਹੈ ਤੇ ਫਿਰ ਬਾਕੀਆਂ ਦਾ ਹਾਲ ਕੀ ਹੋਵੇਗਾ? ਉਹਨਾਂ ਕਿਹਾ ਕਿ ਆਮ ਆਦਮੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਆਮ ਲੋਕਾਂ ਦਾ ਜੀਣਾ ਜਿਹੜਾ ਦੁੱਭਰ ਹੋਇਆ ਪਿਆ ਹੈ, ਲੋਕ ਪਰੇਸ਼ਾਨੀਆਂ ਫੇਸ ਕਰ ਰਹੇ ਨੇ, ਲੇਕਿਨ ਜੇਕਰ ਸਾਡੇ ਦੇ ਉੱਤੇ ਕਾਰਵਾਈ ਹੁੰਦੀ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਵਿਰੋਧ ਕਰਾਂਗੇ ਸਰਕਾਰ ਦਾ। ਧੰਨਵਾਦ।